ਸਾਰੇ ਨਵਾਂ ਸ਼ਹਿਰ ਵਾਸੀਆਂ ਨੂੰ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ। ਅੱਜ ਮੈਂ ਇੱਕ ਵਾਰੀ ਫਿਰ ਤੁਹਾਡੇ ਸਾਰਿਆਂ ਨਾਲ ਕੋਵਿਡ ਦੀ ਮਹਾਮਾਰੀ ਦੇ ਸੰਬੰਧੀ ਕੀ ਤਾਜ਼ਾ ਸਥਿਤੀ ਹੈ, ਉਹਦੀ ਜਾਣਕਾਰੀ ਦੇਣ ਲਈ ਤੁਹਾਡੇ ਨਾਲ ਰੂਬਰੂ ਹੋ ਰਹੀ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਫਿਗਰਸ ਤੋਂ, ਨੰਬਰਸ ਤੋਂ ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜੀ ਬਿਮਾਰੀ ਦੀ ਪੀਕ ਆਉਣੀ ਸੀ, ਉਹ ਇੱਕ ਵਾਰੀ ਆ ਗਈ ਹੈ। ਹੁਣ ਡੇਲੀ ਦੇ ਜਿੰਨੇ ਕੇਸਿਸ ਆ ਰਹੇ ਹੈ, ਜਿੰਨੀ ਨੰਬਰ ਆਫ ਕੇਸਿਸ ਦੀ ਗਿਣਤੀ ਆ ਰਹੀ ਹੈ, ਉਹਦੇ ਵਿੱਚ ਥੋੜ੍ਹਾ ਨੰਬਰ ਦੇ ਵਿੱਚ ਘੱਟ ਹੋਇਆ ਹੈ, ਡੇਲੀ ਦਾ ਨੰਬਰ ਘੱਟ ਹੋਇਆ ਹੈ, ਜਿਸ ਨਾਲ ਲੱਗਦਾ ਹੈ ਕਿ ਐਟਲੀਸਟ ਇੱਕ ਪੀਕ ਆ ਕੇ ਨਿਕਲ ਗਈ ਹੈ। ਅੱਜ ਦੀ ਡੇਟ ਵਿੱਚ ਸਾਡੇ ਜ਼ਿਲ੍ਹੇ ਦੇ ਵਿੱਚ 126 ਮਰੀਜ਼ ਹੈ ਜਿਹੜੇ ਕੋਵਿਡ ਦੇ ਨਾਲ ਪੋਜ਼ੀਟਿਵ ਹਨ ਅਤੇ ਇਸ ਬਿਮਾਰੀ ਨਾਲ ਲੜ ਰਹੇ ਹਨ ਅਤੇ ਹੁਣ ਤੱਕ ਟੋਟਲ 1820 ਮਰੀਜ਼ ਹੈ ਜਿਹੜੇ ਸਾਡੇ ਜ਼ਿਲ੍ਹੇ ਦੇ ਇਸ ਬਿਮਾਰੀ ਨਾਲ ਲੋਕ ਪੋਜ਼ੀਟਿਵ ਹੋ ਚੁੱਕੇ ਹਨ ਅਤੇ ਉਹਦੇ ਚੋਂ ਕਰੀਬ 1666 ਮਰੀਜ਼ ਠੀਕ ਹੋ ਚੁੱਕੇ ਹਨ। ਸੋ ਅੰਦਾਜ਼ਨ ਅੰਦਾਜ਼ਨ ਕਰੀਬ 90% ਪੇਸ਼ੈਂਟਸ ਰਿਕਵਰ ਹੋ ਚੁੱਕੇ ਹਨ, ਠੀਕ ਹੋ ਚੁੱਕੇ ਹਨ। ਅੱਜ ਦੀ ਡੇਟ ਵਿੱਚ 126 ਐਕਟਿਵ ਪੇਸ਼ੈਂਟਸ ਵਿੱਚੋਂ 108 ਮਰੀਜ਼ ਘਰਾਂ ਦੇ ਵਿੱਚ ਇਕਾਂਤਵਾਸ ਵਿੱਚ ਆਪਣਾ ਇਲਾਜ ਕਰਾ ਰਹੇ ਹਨ। ਕੁਝ ਮਰੀਜ਼ ਜਿਹੜੇ ਜ਼ਿਆਦਾ ਗੰਭੀਰ ਤਰੀਕੇ ਨਾਲ ਬਿਮਾਰ ਹਨ, ਉਹਨਾਂ ਦਾ ਇਲਾਜ ਸਾਡੇ ਜ਼ਿਲ੍ਹਾ ਹਸਪੀਟਲ 'ਚ ਵੀ ਅਤੇ ਹੋਰ ਪ੍ਰਾਈਵੇਟ ਹਸਪੀਟਲਸ ਵਿੱਚ ਚੱਲ ਰਿਹਾ ਹੈ। ਸੋ ਇਹ ਕੁਝ ਚੰਗੀ ਗੱਲਾਂ ਹੈ ਜਿਹੜੀ ਸਾਹਮਣੇ ਆ ਰਹੀਆਂ ਹਨ। ਇੱਕ ਤਾਂ ਮਰੀਜ਼ਾਂ ਦੀ ਗਿਣਤੀ ਵਿੱਚ ਥੋੜ੍ਹੀ ਕਮੀ ਆਈ ਹੈ, ਜੋ ਇੱਕ ਪੋਜ਼ੀਟਿਵ ਟ੍ਰੈਂਡ ਹੈ। ਸੈਕਿੰਡ, ਸਾਡੇ ਹਸਪੀਟਲਸ ਹੁਣ ਪੂਰੀ ਤਰ੍ਹਾਂ ਇਕਵਿਪਡ ਹਨ ਕਿ ਕਿਸੇ ਵੀ ਕਿਸਮ ਦਾ ਮਰੀਜ਼, ਗੰਭੀਰ ਮਰੀਜ਼ ਨੂੰ ਵੀ ਅਸੀਂ ਇੱਥੇ ਹੀ ਉਹਦਾ ਇਲਾਜ ਕਰ ਸਕਦੇ ਹਨ ਅਤੇ ਬਹੁਤ ਹੀ ਘੱਟ ਕੇਸਿਸ ਨੂੰ ਸਾਨੂੰ ਟਰਸ਼ਰੀ ਹਸਪੀਟਲ ਜਾਂ ਪ੍ਰਾਈਵੇਟ ਹਸਪੀਟਲਸ ਵਿੱਚ ਰੈਫਰ ਕਰਨਾ ਪੈਂਦਾ ਹੈ। ਸੋ ਇਹ ਬਹੁਤ ਹੀ ਚੰਗੀ ਗੱਲ ਹੈ ਸਾਡੇ ਜ਼ਿਲ੍ਹਾ ਵਾਸੀਆਂ ਦੇ ਲਈ ਕਿ ਸਾਨੂੰ ਆਪਣੇ ਜ਼ਿਲ੍ਹੇ 'ਚ ਹੀ ਚੰਗੀ ਤਰ੍ਹਾਂ ਦਾ, ਹਰ ਤਰ੍ਹਾਂ ਦਾ ਪ੍ਰੋਪਰ ਇਲਾਜ ਮਿਲ ਸਕਦਾ ਹੈ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਪ੍ਰਸ਼ਾਸਨ ਨੇ, ਸਿਹਤ ਮਹਿਕਮੇ ਨੇ ਬੜੀ ਮਿਹਨਤ ਦੇ ਨਾਲ ਅਸੀਂ ਆਪਣੀ ਸੈਂਪਲਿੰਗ ਟੀਮਸ ਵਧਾ ਦਿੱਤੀਆਂ ਹਨ ਅਤੇ ਹੁਣ ਇਸ ਸਮੇਂ 27 ਟੀਮਸ ਅੱਡ-ਅੱਡ ਜਗ੍ਹਾ 'ਤੇ ਜਾ ਕੇ ਸੈਂਪਲਿੰਗ ਕਰ ਰਹੀ ਹੈ। ਇਹਦੇ ਵਿੱਚ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਵਾਰਡਸ ਵਿੱਚ, ਹਰ ਜਗ੍ਹਾ ਗਲੀ ਮੁਹੱਲੇ ਦੇ ਵਿੱਚ ਜਾ ਕੇ ਉੱਥੇ ਵੀ ਸੈਂਪਲਿੰਗ ਕੀਤੀ ਜਾ ਰਹੀ ਹੈ, ਤਾਂ ਜੋ ਕਿਸੇ ਕਿਸਮ ਦਾ ਲੋਕਾਂ ਨੂੰ ਤਕਲੀਫ ਨਾ ਹੋਏ, ਤੁਹਾਨੂੰ ਸਾਰਿਆਂ ਨੂੰ ਹਸਪੀਟਲ ਜਾਂ ਦੂਰ ਨਾ ਆਉਣਾ ਪਏ ਅਤੇ ਤੁਹਾਡੇ ਘਰ ਦੇ ਨੇੜੇ ਹੀ ਸੈਂਪਲਿੰਗ ਹੋ ਸਕੇ।
ਸੋ ਮੈਂ ਇਹ ਗੱਲ ਇਸ ਲਈ ਦੱਸ ਰਹੀ ਹਾਂ ਕਿ ਮੈਂ ਅੱਜ ਦੀ ਗੱਲ ਦੀ ਸ਼ੁਰੂਆਤ ਇੱਕ ਪੋਜ਼ਿਟਿਵ ਨਿਊਜ਼ ਨਾਲ ਕੀਤੀ ਕਿ ਸਾਡੇ ਜ਼ਿਲ੍ਹੇ ਵਿੱਚ ਕੋਵਿਡ ਦੇ ਮਰੀਜ਼ਾਂ ਦੀ ਸੰਖਿਆ ਘਟ ਰਹੀ ਹੈ, ਪਰ ਇਹ ਜ਼ਰੂਰੀ ਹੈ ਕਿ ਅਸੀਂ ਇਸ ਬਿਮਾਰੀ ਤੇ ਕਾਬੂ ਇੱਕ ਕਾਰਨ ਜੋ ਕਾਬੂ ਪਾ ਸਕੇ ਹਨ, ਉਸ ਦਾ ਇੱਕ ਬਹੁਤ ਵੱਡਾ ਕਾਰਨ ਇਹ ਹੈ ਕਿ ਅਸੀਂ ਆਪਣੀ ਟੈਸਟਿੰਗ ਦੀ ਕੈਪੈਸਿਟੀ, ਸੈਂਪਲਿੰਗ ਦੀ ਕੈਪੈਸਿਟੀ ਇੰਨੀ ਜ਼ਿਆਦਾ ਵਧਾ ਦਿੱਤੀ ਸੀ ਅਤੇ ਅਸੀਂ ਇੰਨਾ ਨੁੱਕੜ ਨੁੱਕੜ ਗਲੀ ਮੁਹੱਲੇ ਵਿੱਚ ਜਾ ਕੇ ਸੈਂਪਲਿੰਗ ਕਰ ਰਹੇ ਸੀ ਕਿ ਬਿਮਾਰ ਲੋਕਾਂ ਨੂੰ ਪਹਿਲਾਂ ਹੀ ਏਸਿੰਪਟੋਮੈਟਿਕ ਸਮੇਂ ਤੇ ਹੀ ਉਹਨਾਂ ਦੀ ਜਾਂਚ ਹੋ ਸਕੇ, ਉਸੇ ਟਾਈਮ ਉਹਨਾਂ ਨੂੰ ਫੜਿਆ ਜਾ ਸਕੇ ਅਤੇ ਅੱਗੇ ਬਿਮਾਰੀ ਨੂੰ ਫੈਲਣ ਤੋਂ ਰੋਕਿਆ ਜਾ ਸਕੇ। ਸੋ ਸਾਨੂੰ ਇਸ ਚੀਜ਼ ਤੋਂ ਜੋ ਸਿੱਖ ਲੈਣੀ ਹੈ, ਜੋ ਇਸ ਤੋਂ ਸਾਨੂੰ ਪੋਜ਼ਿਟਿਵ ਲੈਣਾ ਹੈ ਅਤੇ ਅੱਗੇ ਇਸ ਬਿਮਾਰੀ ਨੂੰ ਇਸੇ ਤਰ੍ਹਾਂ ਰੋਕਣ ਲਈ ਜੋ ਜ਼ਰੂਰੀ ਹੈ, ਉਹ ਇਹ ਹੈ ਕਿ ਸਾਡੀ ਸੈਂਪਲਿੰਗ, ਕੰਟੈਕਟ ਟ੍ਰੇਸਿੰਗ ਇਸੇ ਤਰ੍ਹਾਂ ਲਗਾਤਾਰ ਚੱਲਦੀ ਰਹੇ ਤੇ ਇਹ ਸਾਰਾ ਤੁਹਾਡੇ ਸਹਿਯੋਗ ਦੇ ਨਾਲ ਹੀ ਸੰਭਵ ਹੈ। ਇਸ ਲਈ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜਦ ਵੀ ਕਿਸੇ ਨੂੰ ਕੋਈ ਲੱਛਣ ਲੱਗਣ, ਕਿਸੇ ਨੂੰ ਕੋਈ ਸ਼ੰਕਾ ਰਹੇ, ਕਿਸੇ ਨੂੰ ਕੋਈ ਰਹੇ ਕਿ ਮੈਂ ਕਿਸੇ ਕੋਵਿਡ ਪੋਜ਼ਿਟਿਵ ਮਰੀਜ਼ ਦੇ ਨਾਲ, ਕੋਵਿਡ ਪੋਜ਼ਿਟਿਵ ਵਿਅਕਤੀ ਦੇ ਨਾਲ ਪਿਛਲੇ ਹਫਤੇ 10 ਦਿਨਾਂ ਵਿੱਚ ਮਿਲਿਆ ਸੀ, ਉਸੇ ਜਗ੍ਹਾ ਤੇ ਗਿਆ ਸੀ, ਉਸ ਇਲਾਕੇ ਦੇ ਵਿੱਚ ਰਿਹਾ ਸੀ, ਮੇਰਾ ਸੰਪਰਕ ਰਿਹਾ ਹੈ, ਤਾਂ ਅਸੀਂ ਸੈਂਪਲਿੰਗ ਤੋਂ ਨਾ ਡਰੀਏ। ਅੱਗੇ ਆ ਕੇ ਅਸੀਂ ਸੈਂਪਲਿੰਗ ਜ਼ਰੂਰ ਕਰਾਈਏ, ਕਿਉਂਕਿ ਇਸ ਦੇ ਨਾਲ ਇੱਕ ਤਾਂ ਬਿਮਾਰੀ ਸਾਡੇ ਆਪਣੇ ਸਰੀਰ ਦੇ ਵਿੱਚ ਜਲਦੀ ਟਰੇਸ ਹੋ ਸਕਦੀ ਹੈ, ਉਸ ਦਾ ਜਲਦੀ ਇਲਾਜ ਸ਼ੁਰੂ ਕੀਤਾ ਜਾ ਸਕਦਾ ਹੈ, ਤਾਂ ਜੋ ਬਿਮਾਰੀ ਨੂੰ ਸੀਰੀਅਸ ਹੋਣ ਤੋਂ ਪਹਿਲਾਂ ਹੀ ਰੋਕ ਦਿੱਤਾ ਜਾ ਸਕੇ। ਅਤੇ ਦੂਜਾ, ਅਸੀਂ ਆਪਣੇ ਹੋਰ ਦੋਸਤਾਂ ਨੂੰ, ਪਰਿਵਾਰ ਵਾਲਿਆਂ ਨੂੰ ਸਮੇਂ ਤੇ ਬਚਾ ਸਕਦੇ ਹਾਂ, ਤਾਂ ਕਿ ਉਹਨਾਂ ਨੂੰ ਅਸੀਂ ਐਕਸਪੋਜ਼ ਨਾ ਕਰੀਏ, ਉਹਨਾਂ ਦਾ ਐਕਸਪੋਜ਼ਰ ਰੋਕ ਦਈਏ ਅਤੇ ਹੋਰ ਲੋਕਾਂ ਵਿੱਚ ਇਹ ਬਿਮਾਰੀ ਨਾ ਫੈਲ ਸਕੇ। ਸੋ ਇਹ ਬਹੁਤ ਹੀ ਜ਼ਰੂਰੀ ਹੈ ਕਿ ਜਦ ਵੀ ਸਾਡੀ ਟੀਮਸ ਤੁਹਾਡੇ ਕੋਲ ਆਉਂਦੀ ਹੈ, ਤੁਹਾਨੂੰ ਅਪਰੋਚ ਕਰਦੀ ਹੈ, ਅਸੀਂ ਅੱਗੇ ਆ ਕੇ ਸੈਂਪਲਿੰਗ ਜ਼ਰੂਰ ਕਰਾਈਏ। ਤੇ ਇਸ ਬਾਰੇ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਪ੍ਰਸ਼ਾਸਨ ਦੇ ਆਲਮੋਸਟ ਸਾਰੇ ਦੇ ਅਫਸਰਾਂ ਨੇ, ਟੀਮ ਮੈਂਬਰਸ ਨੇ, ਚਾਹੇ ਉਹ ਹੈਲਥ ਮਹਿਕਮਾ ਹੈ, ਚਾਹੇ ਉਹ ਪੁਲਿਸ ਮਹਿਕਮਾ ਹੈ, ਚਾਹੇ ਉਹ ਰੈਵਨਿਊ ਮਹਿਕਮਾ ਹੈ, ਚਾਹੇ ਉਹ ਰੂਰਲ ਡਿਵੈਲਪਮੈਂਟ ਮਹਿਕਮਾ ਹੈ, ਚਾਹੇ ਉਹ ਵੋਲੰਟੀਅਰਸ ਹਨ, ਕੋਈ ਆਂਗਨਵਾੜੀ ਵਰਕਰਸ ਹਨ, ਉਹ ਜੀਓਜੀਜ਼ ਹਨ, ਇਹ ਸਾਰਿਆਂ ਨੇ ਮਿਲ ਕੇ ਬਹੁਤ ਕੰਮ ਕੀਤਾ ਹੈ। ਤੇ ਇਹ ਸਾਰਾ ਕੰਮ ਅਸੀਂ ਤੁਹਾਡੀ ਸਹੂਲਤ ਲਈ, ਤੁਹਾਨੂੰ ਬਚਾਉਣ ਲਈ, ਆਪਣੇ ਜ਼ਿਲ੍ਹੇ ਨੂੰ ਇਸ ਬਿਮਾਰੀ ਤੋਂ ਬਚਾਉਣ ਲਈ ਕੀਤਾ ਹੈ। ਸੋ ਮੇਰੀ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਅਸੀਂ ਸਾਰੇ ਆਪਣੀ ਟੀਮਸ ਦਾ ਸਹਿਯੋਗ ਦਈਏ, ਜਿੱਥੇ ਵੀ ਜਦ ਵੀ ਲੋੜ ਪੈਂਦੀ ਹੈ ਸੈਂਪਲਿੰਗ ਜ਼ਰੂਰ ਕਰਵਾਈਏ, ਟੀਮਸ ਦੀ ਸਕਰੀਨਿੰਗ, ਸੈਂਪਲਿੰਗ ਦੇ ਵਿੱਚ ਸਹਾਇਤਾ ਕਰੀਏ, ਮਦਦ ਕਰੀਏ, ਤਾਂ ਜੋ ਅਸੀਂ ਇਸ ਬਿਮਾਰੀ ਨੂੰ ਇਸੇ ਤਰ੍ਹਾਂ ਹੀ ਕੰਟਰੋਲ 'ਚ ਰੱਖ ਸਕੀਏ। ਇਸ ਦੇ ਨਾਲ ਨਾਲ ਇੱਕ ਹੋਰ ਜਿਹੜੀ ਗੱਲ ਦਾ ਸਾਨੂੰ ਧਿਆਨ ਰੱਖਣਾ ਜ਼ਰੂਰੀ ਹੈ, ਉਹ ਇਹ ਹੈ ਕਿ ਜਿਸ ਤਰ੍ਹਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ। ਆਮ ਤੌਰ ਤੇ ਅਗਲੇ ਇੱਕ ਮਹੀਨੇ ਦੇ ਵਿੱਚ ਕਈ ਤਰ੍ਹਾਂ ਦੇ ਤਿਉਹਾਰ, ਦੁਸਹਿਰਾ, ਦੀਵਾਲੀ ਆਉਂਦੇ ਹਨ, ਜਿਸ ਵਿੱਚ ਲੋਕਾਂ ਦੀ ਇੱਛਾ ਹੁੰਦੀ ਹੈ ਕਿ ਅਸੀਂ ਬਾਹਰ ਜਾਈਏ, ਆਪਣੇ ਰਿਸ਼ਤੇਦਾਰਾਂ ਨੂੰ ਮਿਲੀਏ, ਕੁਝ ਖਰੀਦਦਾਰੀ ਕਰੀਏ। ਤਾਂ ਸਾਨੂੰ ਇਸ ਸਮੇਂ ਵਿੱਚ ਖਾਸ ਪ੍ਰੀਕਾਸ਼ਨ, ਸਾਵਧਾਨੀਆਂ ਵਰਤਣੀਆਂ ਹੋਣਗੀਆਂ। ਤਿਉਹਾਰਾਂ ਦੇ ਸੀਜ਼ਨ ਦੇ ਨਾਲ ਨਾਲ ਇਹ ਸਮਾਂ ਉਹ ਵੀ ਹੈ ਜਦ ਆਮ ਤੌਰ ਤੇ ਮੌਸਮ ਚੇਂਜ ਹੁੰਦਾ ਹੈ ਅਤੇ ਮੌਸਮ ਚੇਂਜ ਦੇ ਕਾਰਨ ਇਸ ਸਮੇਂ ਆਮ ਤੌਰ ਤੇ ਸਾਹ ਦੀ ਬਿਮਾਰੀਆਂ, ਰੈਸਪੀਰੇਟਰੀ ਪ੍ਰੋਬਲਮਸ, ਹੋਰ ਵੀ ਜ਼ਰੂਰੀ ਹੋ ਜਾਂਦਾ ਹੈ ਕਿ ਅਸੀਂ ਇਸ ਸਮੇਂ ਆਪਣੇ ਬਚਾਅ ਰੱਖੀਏ। ਹਮੇਸ਼ਾ ਮਾਸਕ ਪਾ ਕੇ ਰੱਖਣਾ ਬਹੁਤ ਹੀ ਜ਼ਰੂਰੀ ਹੈ। ਇਸ ਤੋਂ ਇਲਾਵਾ ਜਦ ਵੀ ਕੋਈ, ਜੇ ਅਸੀਂ ਕਿਸੇ ਫੰਕਸ਼ਨ ਜਾਂ ਪੂਜਾ ਜਾਂ ਕਿਸੇ ਵੀ ਉਹਦੇ ਵਿੱਚ, ਕਿਸੇ ਵੀ ਤਿਉਹਾਰ ਦੇ ਮੌਕੇ ਤੇ ਕਿਸੇ ਵੀ ਚੀਜ਼ ਵਿੱਚ ਸ਼ਾਮਲ ਹੋ ਰਹੇ ਹਨ, ਤਾਂ ਸਾਨੂੰ ਇਹ ਜ਼ਰੂਰੀ ਹੈ ਕਿ ਅਸੀਂ ਉਸ ਦੇ ਵਿੱਚ ਸ਼ਾਮਲ ਹੁੰਦੇ ਹੋਏ ਸਾਵਧਾਨੀਆਂ ਜ਼ਰੂਰ ਵਰਤੀਏ। ਮਾਸਕ ਹਮੇਸ਼ਾ ਪਾ ਕੇ ਰੱਖਣਾ ਬਹੁਤ ਜ਼ਰੂਰੀ ਹੈ। ਮਾਸਕ ਤੋਂ ਇਲਾਵਾ ਜਿੰਨਾ ਹੋ ਸਕੇ ਲੋਕਾਂ ਤੋਂ ਦੂਰੀ ਬਣਾ ਕੇ ਰੱਖੀਏ, ਜਿੰਨਾ ਹੋ ਸਕੇ ਬਾਹਰ ਜਾਈਏ ਤਾਂ ਕਿਸੇ ਵੀ ਚੀਜ਼ ਨੂੰ ਘੱਟ ਤੋਂ ਘੱਟ ਟੱਚ ਕਰੀਏ, ਜਿੰਨਾ ਹੋ ਸਕੇ ਦੂਰੀ ਬਣਾ ਕੇ ਰੱਖੀਏ ਅਤੇ ਹਮੇਸ਼ਾ ਸਮੇਂ-ਸਮੇਂ ਤੇ ਹੱਥ ਧੋਂਦੇ ਰਹੀਏ, ਬਾਰ-ਬਾਰ ਹੱਥਾਂ ਨੂੰ ਸੈਨੀਟਾਈਜ਼ ਕਰੀਏ ਜਾਂ ਪਾਣੀ ਤੇ ਸਾਬਣ ਨਾਲ ਹੱਥਾਂ ਨੂੰ ਜ਼ਰੂਰ ਧੋਈਏ। ਇਸ ਦੇ ਨਾਲ ਨਾਲ ਕਈ ਸਾਡੇ ਕੋਲ ਰਿਕੁਐਸਟਸ ਆ ਰਹੀ ਹੈ ਵੱਖ-ਵੱਖ ਆਰਗੇਨਾਈਜ਼ਰਸ ਦੀ, ਜਥੇਬੰਦੀਆਂ ਦੀ, ਕਿ ਅਸੀਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਰਾਮਲੀਲਾ ਜਾਂ ਦੁਸਹਿਰੇ ਦਾ ਫੰਕਸ਼ਨਸ ਕਰਨਾ ਚਾਹੁੰਦੇ ਹਨ, ਆਯੋਜਨ ਕਰਨਾ ਚਾਹੁੰਦੇ ਹਨ। ਸੋ ਇਸ ਬਾਰੇ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਪੰਜਾਬ ਸਰਕਾਰ ਦੀ ਲੇਟੈਸਟ ਹਦਾਇਤਾਂ ਕਹਿ ਰਹੀਆਂ ਹਨ ਕਿ ਕੋਈ ਵੀ ਫੰਕਸ਼ਨ ਜਾਂ ਕੋਈ ਵੀ ਇਕੱਠ ਜੇ ਕਰਨਾ ਹੈ, ਉਹ ਜਗ੍ਹਾ ਨੂੰ ਧਿਆਨ ਵਿੱਚ ਰੱਖ ਕੇ ਪਹਿਲਾਂ ਸਾਡੇ ਦਫ਼ਤਰ ਵਿੱਚ ਅਪਲਾਈ ਕਰਨਾ ਹੋਵੇਗਾ ਅਤੇ ਉਸ ਦੇ ਹਿਸਾਬ ਨਾਲ ਜੇ ਸਾਵਧਾਨੀਆਂ ਵਰਤੀਆਂ ਜਾਣਗੀਆਂ, ਜੇ ਜਗ੍ਹਾ ਦਾ ਪ੍ਰੋਪਰ ਅਰੇਂਜਮੈਂਟ ਹੋਏਗਾ ਤੇ ਉਸ ਹਿਸਾਬ ਨਾਲ ਹੀ ਲੋਕਾਂ ਨੂੰ ਇਕੱਠ ਕਰਨ ਦੀ ਇਜਾਜ਼ਤ ਦਿੱਤੀ ਜਾ ਸਕਦੀ ਹੈ। ਸੋ ਮੇਰੀ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਅਸੀਂ ਅੱਗੇ ਆਉਣ ਵਾਲੇ ਤਿਉਹਾਰਾਂ ਦੇ ਸੀਜ਼ਨ ਵਿੱਚ ਆਪਣੇ ਆਪ ਨੂੰ ਬਚਾ ਕੇ ਰੱਖੀਏ, ਹਮੇਸ਼ਾ ਆਪਣੀ ਸਾਵਧਾਨੀਆਂ ਵਰਤੀਏ, ਮਾਸਕ ਪਾ ਕੇ ਰੱਖੀਏ। ਜੇ ਕਿਸੇ ਨੂੰ ਵੀ ਕੋਈ ਲੱਛਣ ਲੱਗਦੇ ਹਨ ਤਾਂ ਤੁਰੰਤ ਸਾਡੀ ਹੈਲਪਲਾਈਨ ਨੰਬਰ ਤੇ ਕਾਲ ਕਰੇ, 104 ਤੇ ਕਾਲ ਕਰੇ ਅਤੇ ਕਦੇ ਵੀ ਸੈਂਪਲਿੰਗ ਅਸੀਂ ਨਾ ਡਰੀਏ, ਕਿਉਂਕਿ ਇਹ ਸੈਂਪਲਿੰਗ ਹੀ ਇੱਕ ਤਰ੍ਹਾਂ ਦੀ ਲਾਈਫਲਾਈਨ ਹੈ ਜਿਹਦੇ ਨਾਲ ਬਿਮਾਰੀ ਨੂੰ ਜਲਦੀ ਫੜਿਆ ਜਾ ਸਕਦਾ ਹੈ, ਜਲਦੀ ਇਸ ਨੂੰ ਫੈਲਣ ਤੋਂ ਰੋਕਿਆ ਜਾ ਸਕਦਾ ਹੈ।
ਅੱਜ ਦੀ ਡੇਟ ਵਿੱਚ ਇਹ ਜ਼ਰੂਰ ਹੈ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਮਰੀਜ਼ਾਂ ਦੀ ਸੰਖਿਆ ਘਟ ਰਹੀ ਹੈ, ਪਰ ਇਸ ਦਾ ਮਤਲਬ ਇਹ ਬਿਲਕੁਲ ਵੀ ਨਹੀਂ ਹੈ ਕਿ ਅਸੀਂ ਸਮਝੀਏ ਕਿ ਹੁਣ ਬਿਮਾਰੀ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਚਾਹੇ ਮਰੀਜ਼ਾਂ ਦੀ ਸੰਖਿਆ ਘਟ ਰਹੀ ਹੈ, ਬਟ ਇਹ ਜ਼ਰੂਰੀ ਹੈ ਕਿ ਅਸੀਂ ਇਹ ਵੀ ਧਿਆਨ ਰੱਖੀਏ ਕਿ ਅੱਜ ਦੀ ਡੇਟ 'ਚ ਵੀ 126 ਮਰੀਜ਼ ਹਨ ਜੋ ਐਕਟਿਵ ਹਨ। ਅੱਜ ਦੀ ਡੇਟ 'ਚ ਵੀ ਡੇਲੀ ਅੰਦਾਜ਼ਨ 8-10 ਨਵੇਂ ਮਰੀਜ਼ ਸਾਡੇ ਸਾਹਮਣੇ ਆ ਰਹੇ ਹਨ ਅਤੇ ਸਾਡੇ ਲਈ ਹਰ ਬੰਦੇ ਦੀ ਜਾਨ, ਹਰ ਇੱਕ ਜ਼ਿੰਦਗੀ ਕੀਮਤੀ ਹੈ। ਸੋ ਸਾਨੂੰ ਹਰ ਇੱਕ ਜ਼ਿੰਦਗੀ ਨੂੰ ਬਚਾਉਣ ਲਈ ਪ੍ਰਯਾਸ ਕਰਨੇ ਹੈ, ਹਰ ਇੱਕ ਜ਼ਿੰਦਗੀ ਨੂੰ ਬਚਾਉਣ ਲਈ ਉਪਰਾਲੇ ਕਰਨੇ ਹਨ। ਤਾਂ ਸਾਨੂੰ ਆਪਣੀ ਸਾਵਧਾਨੀਆਂ ਜਾਰੀ ਰੱਖਣੀ ਚਾਹੀਦੀ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਸਾਡਾ ਇਹ ਐਟੀਟਿਊਡ ਬਿਲਕੁਲ ਵੀ ਨਾ ਰਹੇ ਕਿ ਬਿਮਾਰੀ ਖਤਮ ਹੋ ਗਈ ਹੈ, ਕਿਉਂਕਿ ਜਿੰਨੇ ਵੀ ਮੈਡੀਕਲ ਐਕਸਪਰਟਸ ਹੈ, ਉਹ ਇਹ ਪ੍ਰਿਡਿਕਟ ਕਰ ਰਹੇ ਹਨ ਕਿ ਇਸ ਤਰ੍ਹਾਂ ਦੀ ਬਿਮਾਰੀਆਂ ਨਾਰਮਲੀ ਪੀਕਸ ਵਿੱਚ ਆਉਂਦੀਆਂ ਹਨ, ਸਾਈਕਲੀਕਲ ਹੁੰਦੀ ਹਨ। ਸੋ ਇਹਨਾਂ ਦੀ ਇੱਕ ਸੈਕੰਡ ਪੀਕ ਦੀ ਆਉਣ ਦੀ ਵੀ ਸੰਭਾਵਨਾ ਹੈ, ਜਿਹੜੀ ਅਗਲੇ ਇੱਕ ਮਹੀਨੇ ਦੇ ਬਾਅਦ ਆ ਸਕਦੀ ਹੈ। ਸੋ ਸਾਡਾ ਇਸ ਮਹੀਨੇ ਇਹ ਪ੍ਰੀਕਾਸ਼ਨਸ ਨੂੰ ਵਰਤਣਾ ਹੈ, ਸਾਵਧਾਨੀਆਂ ਨੂੰ ਵਰਤਣਾ ਬਹੁਤ ਹੀ ਜ਼ਰੂਰੀ ਹੈ। ਮੈਂ ਸਾਰੇ ਲੋਕਾਂ ਨੂੰ ਆਹੀ ਬੇਨਤੀ ਕਰਾਂਗੀ ਕਿ ਅਸੀਂ ਸਾਰੀ ਸਾਵਧਾਨੀਆਂ ਨੂੰ ਵਰਤੀਏ, ਆਪਣੇ ਆਪ ਨੂੰ ਬਚਾ ਕੇ ਰੱਖੀਏ, ਤਾਂ ਜੋ ਅਸੀਂ ਆਪਣੇ ਪਰਿਵਾਰਾਂ ਨੂੰ, ਆਪਣੇ ਦੋਸਤਾਂ ਨੂੰ ਬਚਾ ਸਕੀਏ ਅਤੇ ਸਾਡਾ ਜ਼ਿਲ੍ਹਾ ਕੋਰੋਨਾ ਤੋਂ ਬਹੁਤ ਹੀ ਜਲਦੀ ਮੁਕਤ ਹੋ ਜਾਏ। Thank you.